ਬੀਤੇ ਦਿਨ ਪਿੰਡ ਸੇਲਕੀਆਣਾ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦੋ ਨੌਜਵਾਨਾਂ ਨੂੰ ਸ਼ਰੇਆਮ ਤੇਜ਼ ਹਥਿਆਰਾਂ ਨਾਲ ਵੱਢ ਦਿੱਤਾ ਗਿਆ। ਹਮਲੇ ਵਿੱਚ ਗੁਰਦੀਪ ਪੁੱਤਰ ਸੋਹਣ ਲਾਲ ਅਤੇ ਜੱਗੀ ਪੁੱਤਰ ਹੰਸਰਾਜ ਜ਼ਖਮੀ ਹੋਏ ਸਨ। ਇਸ ਘਟਨਾ ਦੇ ਰੋਸ ਵਿੱਚ ਪਿੰਡ ਵਾਸੀਆਂ ਨੇ ਰੋਡ ਜਾਮ ਕਰਕੇ ਧਰਨਾ ਲਗਾ ਦਿੱਤਾ ਸੀ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕੁਝ ਦਿਨ ਦਾ ਸਮਾਂ ਮੰਗ ਕੇ ਧਰਨਾ ਚੁਕਵਾ ਦਿੱਤਾ ਸੀ। ਇਸ ਸਬੰਧ ਵਿੱਚ ਥਾਣਾ ਮੁਖੀ ਐਸਐਚਓ ਸੁਖਦੇਵ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਘਟਨਾ ਨੂੰ ਪੁਰਾਣੀ ਰੰਜਿਸ਼ ਦੇ ਤਹਿਤ ਪੰਜ ਵਿਅਕਤੀਆਂ ਨੇ ਅੰਜਾਮ ਦਿੱਤਾ ਸੀ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿਆ ਹੈ, ਜਿਨ੍ਹਾਂ ਵਿੱਚ ਕਰਨ ਕੁਮਾਰ ਪੁੱਤਰ ਬਿਲਹਾਰ, ਵਿਸ਼ਾਲ ਪੁੱਤਰ ਪੱਪੂ ਇੰਦਰਾ ਕਲੋਨੀ ਅਤੇ ਸਾਹਿਲ ਪੁੱਤਰ ਬੂਟਾ ਸ਼ਾਮਲ ਹਨ। ਵਿਜੇ ਕੁਮਾਰ ਅਤੇ ਸੁਖਵਿੰਦਰ ਦੀ ਭਾਲ ਜਾਰੀ ਹੈ।
ਸਰ, ਕੀ ਕਹਿਣਾ ਚਾਹੁੰਦੇ ਕਿ ਲੜਾਈ ਝਗੜਾ ਹੋਇਆ ਜੀ?
ਪਿੰਡ ਸੇਲਕੀਆਣਾ ਦੇ ਵਿੱਚ ਮਿਤੀ ਸੋਲਾਂ ਅੱਠ ਚੌਵੀ ਦੀ ਰਾਤ ਵੇਲੇ ਪੰਜ ਨੌਜਵਾਨਾਂ ਵੱਲੋਂ ਜੋ ਹੂਟਿੰਗ ਕੀਤੀ ਗਈ ਸੀ, ਜੋ ਉਹ ਆਪਣੀ ਰੰਜਿਸ਼ ਦੀਪੀ ਵਾਸੀ ਮਾਲਪੁਰ ਹਾਲ ਵਾਸੀ ਸੇਲਕੀਆਣਾ ਦੇ ਸੱਟਾਂ ਮਾਰਨ ਗਿਆ ਸੀ, ਪਰ ਉੱਥੇ ਉਹ ਪ੍ਰੈਜ਼ੈਂਟ ਨਹੀਂ ਸੀ, ਤਾਂ ਇਹ ਵਾਪਸ ਆ ਰਿਹਾ ਸੀ। ਵਾਪਸ ਆਉਂਦੇ ਵਕਤ ਪਿੰਡ ਦੇ ਬੱਸ ਅੱਡੇ ਤੇ ਕੁਝ ਨੌਜਵਾਨ ਖੜੇ ਸੀ। ਉਹਨਾਂ ਨੇ ਇਹ ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਪੁੱਛਣਾ ਚਾਹਿਆ ਕਿ ਤੁਸੀਂ ਸਾਡੇ ਪਿੰਡ ਵਿੱਚ ਅਵਾਰਾਗਰਦੀ ਕਿਉਂ ਫਿਰ ਰਹੇ ਹੋ?
ਜੀ।
ਤਾਂ ਇਹਨਾਂ ਦੀ ਉਹਨਾਂ ਨਾਲ ਤਕਰਾਰਬਾਜ਼ੀ ਹੋ ਗਈ। ਇਹਨਾਂ ਨੇ ਆਪਣੇ ਕੋਲ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਕੇ ਸਿੰਦਰ ਕੁਮਾਰ ਸਨ ਹੰਸਰਾਜ ਅਤੇ ਦੀਪੂ ਸਨ of Sohan Lal ਵਾਸੀ ਸੇਲਕੀਆਣਾ ਨੂੰ ਸਖਤ ਜ਼ਖਮੀ ਕਰ ਦਿੱਤਾ ਸੀ ਅਤੇ ਇਹਨਾਂ ਦੇ ਹੋਰ ਭਰਾ ਭਾਈ ਵੀ ਅੱਗੇ ਆਏ ਇਹਨਾਂ ਨੂੰ ਹਟਾਉਣ ਵਿੱਚ, ਤਾਂ ਇਹ ਮੌਕੇ ਤੋਂ ਦੌੜ ਆਏ ਸੀ, ਜਿਨ੍ਹਾਂ ਦਾ ਇੱਕ ਮੋਟਰਸਾਈਕਲ ਮੌਕਾ ਤੇ ਰਹਿ ਗਿਆ ਸੀ, ਜਿਸ ਤੇ ਅਸੀਂ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਵਿੱਚੋਂ ਅਸੀਂ ਜੋ ਵੈਰੀਫਾਈ ਕੀਤੇ ਆ, ਪੰਜ ਨੌਜਵਾਨ ਸੀ, ਜਿਨ੍ਹਾਂ ਵਿੱਚੋਂ ਅਸੀਂ ਤਿੰਨ ਨੌਜਵਾਨਾਂ ਨੂੰ ਜਿਹੜਾ ਹੈ ਉਹ ਪਰਸੋਂ ਰਾਤ ਹੀ ਗ੍ਰਿਫਤਾਰ ਕਰ ਲਿਆ ਸੀ, ਜਿਸ ਵਿੱਚ ਕਰਨ ਕੁਮਾਰ ਸਨ ਬਲਿਹਾਰ ਵਾਸੀ ਗੰਨਾ ਪਿੰਡ, ਵਿਸ਼ਾਲ ਸਨ ਪੱਪੂ ਵਾਸੀ ਇੰਦਰਾ ਕਲੋਨੀ ਫਿਲੌਰ ਅਤੇ ਸਾਹਿਲ ਉਰਫ ਮੀਚੀ ਸਨ ਬੂਟਾ ਵਾਸੀ ਗੰਨਾ ਪਿੰਡ।
ਕੀ ਕਹੋ, ਇਹਨਾਂ ਦੀ ਪੁਰਾਣੀ ਰੰਜਿਸ਼ ਸੀ?
ਇਹਨਾਂ ਦੀ ਰੰਜਿਸ਼ ਪੁਰਾਣੀ ਚੱਲ ਰਹੀ ਆ। ਇਹਨਾਂ ਨੇ ਪੁੱਛਗਿੱਛ ਤੇ ਦੱਸਿਆ ਕਿ ਜੋ ਦੀਪੀ ਆ ਮਾਲਪੁਰ ਵਾਲਾ, ਉਹ ਪਹਿਲਾਂ ਇਹਨਾਂ ਦੇ ਨਾਲ ਇਹਨਾਂ ਦੇ ਪਿੰਡ ਆ ਕੇ ਝਗੜਾ ਕਰਕੇ ਗਿਆ ਸੀ। ਇਹ ਉਹਦਾ ਬਦਲਾ ਲੈਣ ਵਾਸਤੇ ਉੱਥੇ ਗਏ ਸੀ।
ਇਕੱਲੇ ਹੀ ਹੈ, ਬਾਕੀ ਹੋਰ ਵੀ ਇਹਨਾਂ ਦੇ ਸਾਥੀ ਕੋਈ?
ਹਾਂਜੀ, ਦੋ ਇਹਨਾਂ ਦੇ ਹੋਰ ਸਾਥੀ ਨੇ, ਉਹਨਾਂ ਤੇ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ, ਜਿਨ੍ਹਾਂ ਵਿੱਚ ਵਿਜੇ ਕੁਮਾਰ ਉਰਫ ਬੱਗੀ ਸਨ of rule ਰੂਪ ਲਾਲ ਵਾਸੀ ਕਿੰਗਰਾ ਚੋਵਾਲਾ ਅਤੇ ਸੁਖਵਿੰਦਰ ਉਰਫ ਕਾਲੂ ਸਨ of Paramjit ਵਾਸੀ ਧੁਲੇਤਾ।
ਕਿੱਥੋਂ ਕਾਬੂ ਕੀਤਾ?
ਉਹਨਾਂ ਤੇ ਵੀ ਅਸੀਂ ਪਾ- ਪੁਲਿਸ ਪਾਰਟੀਆਂ ਗਈਆਂ ਨੇ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਕਿੱਥੋਂ ਕਾਬੂ ਕੀਤਾ ਇਹਨਾਂ?
ਇਹਨਾਂ ਨੂੰ ਅਸੀਂ ਵੱਖ-ਵੱਖ ਦੂਰ ਦੁਰਾਡੇ ਥਾਵਾਂ ਤੋਂ ਕਾਬੂ ਕਰਕੇ ਲਿਆਏ ਆ। ਇੱਕ ਨੂੰ ਅਸੀਂ ਚੰਡੀਗੜ੍ਹ ਤੋਂ ਕੀਤਾ ਗ੍ਰਿਫਤਾਰ, ਇਹ ਦੂਜਿਆਂ ਨੂੰ ਅਸੀਂ ਇੱਧਰ ਲੋਕਲ ਏਰੀਆ ਦੇ ਵਿੱਚੋਂ ਕੀਤਾ।